ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Lally Tarn Taran ਤੋਂ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਸ ਕਰਦਾ ਸਾਰੇ ਸੱਜਣ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ। ਰੋਜ਼ ਕੋਈ ਨਾ ਕੋਈ ਖਬਰ ਸੁਣੀ ਦੀ ਆ ਰੋਜ਼ਾਨਾ। ਖਬਰ ਕੀ ਹੁੰਦੀ ਆ? ਕੋਈ ਆਂਹਦਾ ਜੀ ਮੈਂ ਸਹੁਰਿਆਂ ਤੋਂ ਤੰਗ ਆਣ ਕੇ ਤੇ ਫਿਰ ਜ਼ਹਿਰ ਪੀ ਲੈਣ ਲੱਗਾ, ਤੇ ਕੋਈ ਕਹਿੰਦਾ ਜੀ ਮੇਰੇ ਸਿਰ ਤੇ ਕਰਜ਼ਾ ਬੜਾ ਵਾ, ਮੈਨੂੰ ਫਲਾਨਾ ਆੜ੍ਹਤੀਆ ਬੜਾ ਤੰਗ ਕਰਦਾ, ਮੈਂ ਤਾਂ ਜ਼ਹਿਰ ਪੀ ਲੈਣ ਲੱਗਾ। ਕੋਈ ਕਹਿੰਦਾ ਮੈਂ ਫਲਾਨੇ ਪੁਲਿਸ ਅਫਸਰ ਤੋਂ ਬੜਾ ਤੰਗ ਆ, ਮੈਂ ਤਾਂ ਜ਼ਹਿਰ ਪੀ ਲੈਣ ਲੱਗਾ। ਤੇ ਪੀ ਲਓ ਜ਼ਹਿਰ, ਉੱਤੇ ਜਾ ਕੇ ਤੁਹਾਨੂੰ ਕਿਤੇ ਏਸੀ ਵਾਲੇ ਰੂਮ ਤੇ ਨਹੀਂ ਮਿਲਣੇ। ਉੱਤੇ ਜਾ ਕੇ ਧਰਮਰਾਜ ਨੇ ਤੁਹਾਡੇ ਵਾਸਤੇ ਬੈੱਡ ਤੇ ਨਹੀਂ ਲਾਇਆ ਹੋਣਾ ਵੀ ਆ ਜਾਓ, ਬਹਿ ਜਾਓ, welcome, ਤੁਸੀਂ ਦਵਾਈ ਪੀ ਕੇ ਆਏ ਜੇ। ਓ ਲਾਹਨਤੀਓ, ਪਰਮਾਤਮਾ ਨੇ ਜਿਹੜੀ ਆਪਾਂ ਨੂੰ ਜ਼ਿੰਦਗੀ ਦਿੱਤੀ ਆ ਨਾ, ਪਰਮਾਤਮਾ ਨੇ ਜਿਹੜੀ ਆਪਾਂ ਨੂੰ ਉਮਰ ਬਖਸ਼ੀ ਆ, ਉਹ ਭੋਗ ਕੇ ਜਾਓ। ਦੁੱਖ ਤਕਲੀਫਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਆ। ਤੁਹਾਨੂੰ ਕੀ ਲੱਗਦਾ ਮੈਂ ਹੁਣ ਵੀਡੀਓ ਬਣਾਉਣ ਡਿਆ, ਮੇਰੀ ਜ਼ਿੰਦਗੀ 'ਚ ਦੁੱਖ ਤਕਲੀਫ ਹੈ ਨਹੀਂ ਆ? ਹਰੇਕ ਬੰਦੇ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਆ, ਠੀਕ ਹੈ ਨਾ? ਚਾਹੇ ਕੋਈ ਅਮੀਰ ਆ, ਉਹਦੀ ਜ਼ਿੰਦਗੀ 'ਚ ਵੀ ਦੁੱਖ ਤਕਲੀਫਾਂ ਚੱਲਦੀਆਂ। ਕਈ ਨੂੰ ਕਿਸੇ ਤਰੀਕੇ ਦੀ ਬਿਮਾਰੀ ਆ, ਕੋਈ ਕੈਂਸਰ ਤੋਂ ਪੀੜਤ ਆ, ਕੋਈ HIV ਤੋਂ ਪੀੜਤ ਆ, ਕੋਈ TB ਤੋਂ ਪੀੜਤ ਆ। ਯਾਨੀ ਕਹਿਣ ਤੋਂ ਭਾਵ ਕਿ ਸਾਰੇ ਦੁਖੀ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਹੀ ਦੁਖੀ। ਇਹਦਾ ਮਤਲਬ ਲੋਕ ਜ਼ਹਿਰ ਪੀ ਪੀ ਮਰਨ ਡਏ। ਜਿੰਨਾ ਚਿਰ ਪਰਮਾਤਮਾ ਦੀ ਆਈ ਬੰਦਾ ਮਰਦਾ ਨਹੀਂ ਨਾ, ਉਹਦੀ ਗਤੀ ਨਹੀਂ ਹੁੰਦੀ। ਤੇ ਤੁਹਾਡੇ ਵਰਗੇ ਹੀ ਮੁੜ ਕੇ ਭੂਤ ਚੜੇਲਾਂ ਬਣ ਕੇ ਤੇ ਆਪਣੇ ਘਰ ਦੇ ਵਿੱਚ ਹੀ ਨੁਕਸਾਨ ਕਰਦੇ ਆ। ਗਤੀ ਨਹੀਂ ਹੁੰਦੀ, ਫਿਰ ਪ੍ਰੇਤ ਜੂਨੀ 'ਚ ਬੰਦਾ ਘੁੰਮਦਾ ਰਹਿੰਦਾ। ਤੇ ਤੁਸੀਂ ਚਾਵਾਂ ਦੇ ਨਾਲ ਵੀਡੀਓ ਬਣਾਉਂਦੇ ਜੇ ਜੀ ਮੈਂ ਇਹ ਦਵਾਈ ਪੀ ਲੈਣ ਲੱਗਾ। ਠੀਕ ਆ। ਬਾਕੀ ਇਹਦੇ ਨਾਲ ਦੀ ਇੱਕ ਹੋਰ ਖਬਰ ਮੈਂ ਵੇਖੀ ਆ, ਪੁਲਿਸ ਦਾ ਇੱਕ AIG rank ਦਾ ਵੱਡਾ ਅਫਸਰ, ਸੁਲਝਿਆ ਹੋਇਆ ਅਫਸਰ, ਉਹਨੇ ਆਪਣੇ ਜਵਾਈ ਦਾ ਕਤਲ ਕਰਤਾ। ਆਸ਼ ਆਸ਼ ਕਾਣਿਆ, ਉਹਨੇ ਆਪਣੀ ਕਾਂ ਨੇ ਯਾਰ ਸਿਰ ਖਾ ਲਿਆ। ਕਹਿੰਦਾ ਵੀ ਤੂੰ ਕਿਉਂ ਬੋਲਦਾ ਐ ਸੱਚਾਈ, ਠੀਕ ਹੈ ਨਾ? ਉਹਨੇ ਆਪਣੇ ਜਵਾਈ ਦਾ ਕਤਲ ਕਰਤਾ ਤੇ ਹੁਣ ਉਹਨਾਂ ਦੀ ਜ਼ਿੰਦਗੀ ਵੀ ਬਰਬਾਦ ਕਰਤੀ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਬਰਬਾਦ ਕਰਤੀ ਤੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ। ਖੱਟਿਆ ਕੀ, ਨਿਕਲਿਆ ਕੀ? ਸੋ ਅੱਜ ਦੀ ਵੀਡੀਓ ਮੈਂ ਜ਼ਿਆਦਾ ਕੋਈ ਲੰਮਾ ਭਾਸ਼ਣ ਨਹੀਂ ਦੇਣਾ, ਬਸ ਇਸੇ ਕਰਕੇ ਮੈਂ ਇਹਨਾਂ ਭਰਾਵਾਂ ਨੂੰ ਮੱਤ ਹੀ ਦੇਣ ਆਇਆ। ਭਰਾਵੋ, ਜੇ ਤੁਸੀਂ ਕਿਸੇ ਤੋਂ ਤੰਗ ਆ ਨਾ, ਜਾਂ ਤੇ ਫਿਰ ਉਹਨੂੰ ਵੀ ਨਾਲ ਮਾਰੋ, ਉਹਨੂੰ ਵੀ ਗੋਲੀਆਂ ਠੋਕੋ, ਉਹਨੂੰ ਵੀ ਢਿੱਡ 'ਚ ਛੁਰੇ ਮਾਰੋ, ਉਹਨੂੰ ਮਾਰ ਕੇ ਮਰੋ। ਇਹਦਾ ਮਤਲਬ ਕਿ ਤੁਸੀਂ ਦਵਾਈ ਪੀ ਲਈ ਤੇ ਉਹਨੂੰ ਕਿਹੜੀ ਸਜ਼ਾ? ਕੋਈ ਸਜ਼ਾ ਨਹੀਂ ਹੁੰਦੀ। ਤੁਸੀਂ ਆਪ ਆਪਣੀ ਖੁਦਕੁਸ਼ੀ, ਤੁਸੀਂ ਆਪਣੀ ਮਰਜ਼ੀ ਦੇ ਨਾਲ, ਖੁਦਕੁਸ਼ੀ ਦਾ ਮਤਲਬ ਆਪਣੀ ਮਰਜ਼ੀ ਦੇ ਨਾਲ ਮੈਂ ਆਪਣੇ ਆਪ ਨੂੰ ਮਾਰਿਆ, ਉਹਦੇ 'ਚ ਦੂਜੇ ਦਾ ਕੀ ਕਸੂਰ ਆ? ਉਹਨੂੰ ਕਾਹਦੀ ਸਜ਼ਾ? ਕੋਈ ਸਜ਼ਾ ਨਹੀਂ।
ਇਸ ਕਰਕੇ ਬੰਦੇ ਬਣੋ, ਇਹੋ ਜਿਹੀਆਂ ਹਰਕਤਾਂ ਨਾ ਕਰੋ। ਤੁਹਾਡੇ ਅਗਾੜੀ ਹੱਥ ਜੋੜ ਦੇਨਾ, ਆਪਣੀ ਜ਼ਿੰਦਗੀ ਨੂੰ ਲੰਮਾ ਜੀਓ, ਮਿਹਨਤਾਂ ਕਰੋ, ਖੁਰਾਕਾਂ ਖਾਓ। ਅਗਰ ਤੁਸੀਂ ਸਵੇਰੇ ਉੱਠ ਕੇ ਸੈਰ ਕਰੋਗੇ ਨਾ ਸਵੇਰ ਦੀ, ਇੱਕ ਗੱਲ ਹੋਰ ਨੋਟ ਕਰ ਲਿਓ, ਅਗਰ ਤੁਸੀਂ ਸਵੇਰ ਦੀ ਸੈਰ ਕਰੋਗੇ ਨਾ ਤੇ ਜਿੰਨੀਆਂ ਦੁੱਖ ਤਕਲੀਫਾਂ, ਟੈਨਸ਼ਨਾਂ, ਡਿਪਰੈਸ਼ਨ, ਕਿਉਂਕਿ ਦੁਨੀਆ ਡਿਪਰੈਸ਼ਨ ਦੀ ਮਰੀਜ਼ ਹੋ ਚੁੱਕੀ ਆ, ਤੇ ਤੁਹਾਡਾ ਡਿਪਰੈਸ਼ਨ ਓਨਾ ਚਿਰ ਖਤਮ ਨਹੀਂ ਹੋਣਾ ਜਿੰਨਾ ਚਿਰ ਤੁਸੀਂ ਸਵੇਰੇ 5 ਵਜੇ ਉੱਠ ਕੇ ਸਵੇਰ ਦੀ ਸੈਰ ਨਹੀਂ ਕਰਦੇ, ਠੀਕ ਹੈ ਨਾ? ਇਹਦਾ ਹੱਲ ਇਹ ਥੋੜ੍ਹਾ ਵੀ ਅਸੀਂ ਮਰ ਜਾਈਏ, ਜਾਂ ਤੇ ਫਿਰ ਬਰਾਬਰ ਦਾ ਜਿੱਥੋਂ ਤੁਸੀਂ ਦੁਖੀ ਜੇ ਉਹਨੂੰ ਮਾਰੋ, ਫਿਰ ਮਰੋ, ਠੀਕ ਹੈ ਨਾ? ਇਹ ਅੱਜ ਹੀ ਮੈਂ ਇੱਕ ਵੀਡੀਓ ਦੇਖੀ ਸੀ ਤੇ ਮੈਂ ਸੋਚਿਆ ਵੀ ਵੀਡੀਓ ਬਣਾ ਕੇ ਇਹ ਵੀਰ ਨੂੰ ਮੱਤ ਈ ਦੇਵਾਂ ਥੋੜ੍ਹੀ ਜਿਹੀ ਵੀ ਨਾ ਕਰ ਇਹੋ ਜਿਹਾ ਕੰਮ। ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਭਰਾਵੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਅੱਗੇ। ਇਹ ਵੀਡੀਓ ਦੇਖ ਕੇ ਹੋ ਸਕਦਾ ਕਿਸੇ ਦੀਆਂ ਅੱਖਾਂ ਖੁੱਲ੍ਹ ਜਾਣ, ਹੋ ਸਕਦਾ ਕੋਈ ਆਪਣਾ ਜੀਵਨ ਖਤਮ ਕਰਨਾ ਚਾਹੁੰਦਾ ਹੋਵੇ, ਉਹ ਮੇਰੀ ਵੀਡੀਓ ਹੀ ਚੱਲ ਜੇ ਉਹਦੇ ਤੱਕ ਤੇ ਉਹ ਇਹ ਕੰਮ ਨਾ ਕਰੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ ਭਰਾਵੋ, ਗਲਤੀ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।